ਆਪਾਂ ਪਰਦੇਸੀ ਮਜ਼ਦੂਰ ਚਲੋ ਆ ਰਹੇ ਆ, ਆਪਾਂ ਅੱਜ ਵੇਖ ਰਹੇ ਆ ਵੀ ਆਪਾਂ ਭੱਜੇ ਚਲੇ ਜਾ ਰਹੇ ਆ ਉਹਨਾਂ ਕੋਲ। ਉਹ ਸੱਚੀ ਜਿਹੜੀ ਬਾਬਾ ਜੀ ਨੇ ਗੱਲ ਕੀਤੀ ਨਾ ਵੀ ਅਸੀਂ ਉਹ ਭੂਤਾਂ ਵਾਲੇ ਮੂੰਹ ਖਰੀਦਣ ਜੋਗੇ ਰਹਿ ਗਏ। ਤੇ ਆਪਾਂ ਸੋਚੀਏ ਵੀ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਕਿਉਂ ਨਹੀਂ ਡੋਲਿਆ ਸੀ? ਕਿਉਂਕਿ ਉਹ ਸ਼ਸਤਰਾਂ ਤੇ ਪੱਕੇ ਸੀ, ਉਹ ਖਿਡੌਣਿਆਂ ਤੇ ਪੱਕੇ ਨਹੀਂ ਸੀ।
ਗੁਰੂ ਸਾਹਿਬ ਨੇ ਤਾਂ ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਇਹਨਾਂ ਹਜ਼ਾਰਾਂ ਨੂੰ, ਲੱਖਾਂ ਨੂੰ ਆਪਣੇ ਪੁੱਤ ਕਿਹਾ ਸੀ, ਪਰ ਇਹਨਾਂ ਦੇ ਸਿਰਾਂ ਤੇ ਤਾਂ ਹੁਣ ਕੇਸ ਵੀ ਨਹੀਂ ਰਹੇ।
ਆਪਾਂ ਜਾ ਜਾ ਕੇ ਬੋਲ ਰਹੇ ਹਾਂ ਸਟੇਜਾਂ ਤੇ, ਪਰ ਸਾਨੂੰ ਦੁੱਖ ਹੁੰਦਾ ਵੀ ਜਿੰਨੀ ਇਹ ਸੜਕਾਂ ਤੇ ਭੀੜ ਆ, ਓਨੀ ਪੰਡਾਲਾਂ ਵਿੱਚ ਨਹੀਂ ਆ। ਜੇ ਅਸੀਂ ਸੁਣਨ ਲਈ ਤਿਆਰ ਨਹੀਂ, ਫਿਰ ਸਾਨੂੰ ਕੁਰਬਾਨੀਆਂ ਦਾ ਪਤਾ ਕਿੱਥੋਂ ਲੱਗੂਗਾ? ਜੇ ਅਸੀਂ ਸੁਣਨ ਲਈ ਕੀ ਤਿਆਰ ਆ? ਆ ਲੱਚਰ ਗਾਣੇ ਉਹੀ ਟਰੈਕਟਰਾਂ ਤੇ ਲਾ ਕੇ ਆਈ ਜਾ ਰਹੇ ਆ, ਤੇ ਜੇ ਅਸੀਂ ਉਹੀ ਲੱਚਰਪੁਣਾ ਸਾਡੇ 'ਚ ਰਹਿ ਗਿਆ, ਫਿਰ ਸ਼ਸਤਰਾਂ ਵਾਲੀ ਗੱਲ ਸਾਨੂੰ ਕਿੱਥੋਂ ਯਾਦ ਰਹਿ ਜਾਣੀ?
ਸੜਕਾਂ ਦੇ ਉੱਤੇ ਭੀੜਾਂ, ਦੁਕਾਨਾਂ ਤੇ ਬਹੁਤ ਭੀੜਾਂ, ਫਿਰ ਉੱਧਰ ਰਸ ਕਿਉਂ ਨਹੀਂ ਆ ਰਿਹਾ? ਇਹ ਕਮੀ ਕਿਹਦੀ ਰਹੀ? ਪ੍ਰਚਾਰਕਾਂ ਦੀ ਰਹਿ ਗਈ, ਮਾਪਿਆਂ ਦੀ ਰਹਿ ਗਈ? ਕੌਣ ਜ਼ਿੰਮੇਵਾਰ ਹੈ ਇਹਦੇ ਲਈ?
ਜੇ ਭੈਣੋ ਆਪਾਂ ਸਮਝ ਗਏ ਨਾ, ਤੇ ਇਹ ਦੁਨੀਆ ਦੀ ਸੁਧਾਈ, ਜਿਹੜਾ ਕੋਈ ਵੀ ਧਰਮ ਸ਼ੁਰੂ ਹੁੰਦਾ, ਭਾਵੇਂ ਉਹ ਮਰਦ ਤੋਂ ਸ਼ੁਰੂ ਹੋਵੇ, ਪਰ ਉਹਨੂੰ ਸਾਂਭਣ ਵਾਲੀ ਇਸਤਰੀ ਹੁੰਦੀ ਆ।
ਵੀ ਔਰਤ ਤਾਂ ਕਹਿੰਦੀ ਮੈਨੂੰ ਕਲੀਨ ਸ਼ੇਵ ਚਾਹੀਦਾ ਵਿਆਹ ਲਈ, ਵੀ ਮੈਂ ਸਰਦਾਰ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ, ਮੈਨੂੰ ਪੱਗ ਵਾਲਾ ਨਹੀਂ ਚਾਹੀਦਾ। ਫਿਰ ਤੁਸੀਂ ਕਿਹਨੂੰ ਕਸੂਰਵਾਰ ਸਮਝਦੇ ਹੋ?
ਦੇਖੋ ਜੀ, ਸ਼ੇਰਾਂ ਦੀ ਸਾਰ ਨਾ ਦਾੜਾ ਸਰੂਪ ਆ। ਇਹ ਸ਼ੇਰ, ਇਹ ਜਿਹੜਾ ਤੁਹਾਡਾ ਸਰੂਪ ਆ ਨਾ, ਜਿਹੜਾ ਨਿਹੰਗ ਸਿੰਘਾਂ ਦਾ ਸਰੂਪ ਆ, ਆਪਾਂ ਦਾੜੀਆਂ ਵਾਲੇ, ਆਪਾਂ ਦਸਤਾਰਾਂ ਵਾਲੇ ਖੜੇ ਆ, ਇਹ ਸ਼ੇਰਾਂ ਦੀ ਸਾਰ ਕਿਸੇ ਕਿਸੇ ਨੂੰ ਹੁੰਦੀ ਆ। ਉਹ ਕਹਿੰਦੇ ਨਾ ਸ਼ੇਰਨੀਆਂ ਨੂੰ ਸਾਰ ਹੋ ਸਕਦੀ ਆ, ਬੱਕਰੀਆਂ ਨੂੰ ਨਹੀਂ ਹੁੰਦੀ। ਕਈ ਨਿਹੰਗ ਸਿੰਘ ਵੀ ਨਾ, ਉਹ ਕਹਿੰਦੇ ਸਾਨੂੰ ਕੁੜੀ ਮਾਡਰਨ ਚਾਹੀਦੀ ਆ। ਇੱਕ ਦੂਜੇ ਵੱਲ ਭੇਡ ਚਾਲ ਹੋ ਚੁੱਕੀ ਆ ਵੀ ਜੇ ਇੱਕ ਨੇ ਕੀਤਾ ਮੈਂ ਵੀ ਕਰਨਾ, ਵੀ ਉਹਨੇ ਕੇਸ ਕਤਲ ਕਰਾਏ ਮੈਂ ਵੀ ਕਰਾਉਣੇ ਆ, ਜੇ ਉਹਨੇ ਆਹ ਫਲਾਣਾ ਕੰਮ ਕੀਤਾ ਮੈਂ ਵੀ ਕਰਨਾ। ਚੰਗੇ ਮੰਦੇ ਸਾਰੇ ਇੱਕ ਦੂਜੇ ਪਿੱਛੇ ਲੱਗੇ ਆ।
ਧਰਤੀ ਅੰਦਰ, ਅਨੰਦਪੁਰ ਧਰਤੀ ਅੰਦਰ ਗੁੜਤੀ ਤੇਗ ਨਾ ਮਿਲ ਗਈ ਏ, ਵੇਖ ਰੂਪ ਹਨਾਰਾ ਜ਼ੁਲਮ ਹਕੂਮਤ ਹਿੱਲ ਗਈ ਏ।
ਗੂੰਜ ਜੈਕਾਰਿਆਂ ਦੀ ਸੁਣਦੀ ਸਰਹੰਦ ਦੀਵਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ, ਕਿਵੇਂ ਦੇਖਦੇ ਹੋ ਤੁਸੀਂ ਜੋ ਗੱਲਾਂ ਬਾਤਾਂ ਸਿੰਘ ਸਾਹਿਬ ਨੇ ਕੀਤੀਆਂ?
ਬਿਲਕੁਲ ਇਹਨਾਂ ਦੀ ਚੜ੍ਹਦੀ ਕਲਾ ਵਾਲੀ ਸੋਚ ਆ। ਸਭ ਤੋਂ ਪਹਿਲਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਅੱਜ ਆਪਾਂ ਹੋਲੇ ਮਹੱਲੇ ਤੇ ਆਏ ਆ ਵੀਰੋ, ਤੇ ਮਹਾਰਾਜ ਨੇ ਹੋਲੇ ਮਹੱਲੇ ਤੇ ਕੀ ਹੁਕਮ ਕੀਤਾ ਸੀ ਵੀ ਜਦੋਂ ਸਿੰਘਾਂ ਨੇ ਆਉਣਾ ਸ਼ਸਤਰਧਾਰੀ ਹੋ ਕੇ ਆਉਣਾ। ਮਹਾਰਾਜ ਨੇ ਕਿੱਥੋਂ ਤੱਕ ਸ਼ਸਤਰਾਂ ਨੂੰ ਦਰਜਾ ਦਿੱਤਾ? ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ। ਮਹਾਰਾਜ ਕਹਿੰਦੇ ਸਿੱਖਾਂ ਨੂੰ, ਸਿੱਖੋ ਮੈਨੂੰ ਮੱਥਾ ਕਿਉਂ ਟੇਕਦੇ ਹੋ? ਸਿੱਖਾਂ ਨੇ ਪੁੱਛਿਆ, ਮਹਾਰਾਜ ਤੁਸੀਂ ਸ਼ਸਤਰਾਂ ਨੂੰ ਕਿਉਂ ਮੱਥਾ ਟੇਕਦੇ? ਮਹਾਰਾਜ ਕਹਿੰਦੇ ਮੈਨੂੰ ਕਿਉਂ ਟੇਕਦੇ ਆ? ਮਹਾਰਾਜ ਤੁਸੀਂ ਸਾਡੇ ਗੁਰੂ ਪੀਰ ਹੋ। ਮਹਾਰਾਜ ਕਹਿੰਦੇ ਮੈਂ ਤਾਂ ਟੇਕਦਾ, ਮੇਰੇ ਵੀ ਪੀਰ ਨੇ।
ਤੇ ਸਾਧ ਸੰਗਤ ਜੀ, ਜਿਹਨੂੰ ਮਹਾਰਾਜ ਨੇ ਇੰਨਾ ਉੱਚਾ ਰੁਤਬਾ ਦਿੱਤਾ ਹੋਊਗਾ, ਉਹ ਪੀਰਾਂ ਨੂੰ ਤਿਆਰ ਕਰਨ ਵਾਲਿਆਂ ਦਾ ਰੁਤਬਾ ਕਿਆ ਹੋਊਗਾ? ਤੇ ਆਪਾਂ ਨੂੰ ਸਮਝਣਾ ਪੈਣਾ ਵੀਰੋ, ਆਪਾਂ ਪਰਦੇਸੀ ਮਜ਼ਦੂਰ ਚਲੋ ਆ ਰਹੇ ਆ, ਆਪਾਂ ਅੱਜ ਵੇਖ ਰਹੇ ਆ ਵੀ ਆਪਾਂ ਭੱਜੇ ਚਲੇ ਜਾ ਰਹੇ ਆ ਉਹਨਾਂ ਕੋਲ। ਉਹ ਸੱਚੀ ਜਿਹੜੀ ਬਾਬਾ ਜੀ ਨੇ ਗੱਲ ਕੀਤੀ ਨਾ ਵੀ ਅਸੀਂ ਉਹ ਭੂਤਾਂ ਵਾਲੇ ਮੂੰਹ ਖਰੀਦਣ ਜੋਗੇ ਰਹਿ ਗਏ। ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਜਦੋਂ ਠੰਡੇ ਬੁਰਜ ਵਿੱਚੋਂ ਥੱਲੇ ਲਿਜਾਇਆ ਜਾਂਦਾ ਸੀ ਨਾ ਪੇਸ਼ੀ ਦੇ ਵਾਸਤੇ, ਤੇ ਇੱਕ ਦਿਨ ਦੁਕਾਨਾਂ ਲਾ ਦਿੱਤੀਆਂ ਤਿੰਨ। ਕਈ ਦਿਨਾਂ ਦੇ ਭੁੱਖੇ ਪਿਆਸੇ ਸਾਹਿਬਜ਼ਾਦੇ, ਇੱਕ ਮਠਿਆਈਆਂ ਦੀ ਦੁਕਾਨ ਆ, ਇੱਕ ਖਿਡੌਣਿਆਂ ਦੀ ਦੁਕਾਨ ਆ ਤੇ ਇੱਕ ਸ਼ਸਤਰਾਂ ਦੀ ਦੁਕਾਨ ਆ। ਸਾਹਿਬਜ਼ਾਦੇ ਇੰਨੇ ਦਿਨਾਂ ਦੇ ਭੁੱਖੇ ਨਾ ਉਹ ਮਠਿਆਈ ਦੀ ਦੁਕਾਨ ਤੇ ਨਹੀਂ ਗਏ। ਉਹਨਾਂ ਨੇ ਸੋਚਿਆ ਬਾਲ ਬੱਚੇ ਆ, ਇਹ ਖਿਡੌਣਿਆਂ ਦੀ ਦੁਕਾਨ ਤੇ ਚੱਲ ਜੂਗੇ। ਪਰ ਸਾਹਿਬਜ਼ਾਦੇ ਕਿੱਥੇ ਗਏ? ਜਿੱਥੇ ਸ਼ਸਤਰ ਪਏ ਸੀ। ਤੇ ਆਪਾਂ ਸੋਚੀਏ ਵੀ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਕਿਉਂ ਨਹੀਂ ਡੋਲਿਆ ਸੀ? ਕਿਉਂਕਿ ਉਹ ਸ਼ਸਤਰਾਂ ਤੇ ਪੱਕੇ ਸੀ, ਉਹ ਖਿਡੌਣਿਆਂ ਤੇ ਪੱਕੇ ਨਹੀਂ ਸੀ।
ਤੁਹਾਡਾ ਨਾਂ ਕੀ ਹੈ ਭੈਣ ਜੀ?
ਮੇਰਾ ਨਾਮ ਬਲਵਿੰਦਰ ਕੌਰ ਦਾਸ, ਨਿਰਵੈਰ ਖਾਲਸਾ ਕਵਿਸ਼ਰੀ ਜਥਾ।
ਪਰ ਗੁਰੂ ਸਾਹਿਬ ਨੇ ਤਾਂ ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁੱਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਇਹਨਾਂ ਹਜ਼ਾਰਾਂ ਨੂੰ, ਲੱਖਾਂ ਨੂੰ ਆਪਣੇ ਪੁੱਤ ਕਿਹਾ ਸੀ, ਪਰ ਇਹਨਾਂ ਦੇ ਸਿਰਾਂ ਤੇ ਤਾਂ ਹੁਣ ਕੇਸ ਵੀ ਨਹੀਂ ਰਹੇ। ਤੁਹਾਨੂੰ ਲੱਗਦਾ ਵੀ ਜੋ ਗੁਰੂ ਸਾਹਿਬ ਕੁਰਬਾਨੀਆਂ ਕਰਕੇ ਜਾਂ ਜਿਹੜੀ ਗੱਲਾਂ ਕਰਕੇ ਹੋਲਾ ਮਹੱਲਾ ਮਨਾਇਆ ਜਾਂਦਾ, ਉਹ ਕਿਸੇ ਨੂੰ ਯਾਦ ਵੀ ਹੈ?
ਦੇਖੋ ਮੇਰੇ ਵੀਰੋ, ਮੇਰੇ ਵੀਰ ਵੀ ਖੜੇ ਆ, ਆਪਾਂ ਜਿਹੜਾ ਸੁਣ ਵੀ ਰਹੇ ਆ ਵੀਰ ਇਸ ਮੀਡੀਆ ਦੇ ਤੇ ਮੈਂ ਵੀਰੋ ਇਹ ਗੱਲ ਕਹੂੰਗੀ ਕਿ ਤੁਸੀਂ ਨਾ ਕੋਈ ਆਮ ਮਾੜੇ ਮੋਟੇ ਨਹੀਂ ਆ, ਕਿਉਂਕਿ ਸਾਰੀ ਦੁਨੀਆ ਦਾ ਜ਼ੋਰ ਲੱਗਿਆ ਪਿਆ ਤੁਹਾਨੂੰ ਖਤਮ ਕਰਨ ਤੇ, ਤੁਹਾਡੇ ਸਿਰਾਂ ਤੇ ਦਸਤਾਰਾਂ ਨਹੀਂ। ਚਲੋ ਮੈਂ ਇੱਕੋ ਬੇਨਤੀ ਕਰੂੰਗੀ ਮੇਰੇ ਵੀਰੋ, ਤੁਸੀਂ ਨਾ ਜੰਗਜੂ ਕੌਮ ਹੋ। ਇੱਕ ਵਾਰ ਇੱਕ ਹਾਥੀ ਜਿਹੜਾ ਦਲਦਲ ਵਿੱਚ ਫਸ ਗਿਆ ਤੇ ਉਹ ਦਲਦਲ ਵਿੱਚ ਫਸੇ ਨੂੰ ਨਾ ਸਾਰੇ ਲੋਕ ਰੱਸੀਆਂ ਪਾ ਕੇ ਖਿੱਚ ਰਿਹਾ, ਬੜਾ ਕੁਝ ਉਹਨੂੰ ਜ਼ੋਰ ਲਾ ਕੇ ਖਿੱਚਿਆ ਜਾ ਰਿਹਾ। ਇੱਕ ਸਿਆਣਾ ਬੰਦਾ ਕਹਿੰਦਾ ਮੁਹਾਵਤ ਬੁਲਾਓ, ਕਹਿੰਦਾ ਇਹ ਮੁਹਾਵਤ ਨੂੰ ਪਤਾ ਆ ਇਹਨੂੰ ਕਿਵੇਂ ਨਿਕਲਣਾ। ਜਦੋਂ ਮਹਾਵਤ ਆਇਆ ਕਹਿੰਦਾ ਰੱਸੀਆਂ ਖੋਲ ਦੋ। ਲੋਕ ਹੱਸਣ ਲੱਗ ਪਏ ਵੀ ਅਸੀਂ ਤਾਂ ਜ਼ੋਰ ਲਾ ਲਿਆ, ਇਹ ਕਹਿੰਦਾ ਰੱਸੀਆਂ ਖੋਲ ਦੋ। ਜਦੋਂ ਉਹਨੇ ਰੱਸੀਆਂ ਖੋਲੀਆਂ ਕਹਿੰਦਾ ਨਗਾਰੇ ਲੈ ਕੇ ਆਓ, ਕਹਿੰਦਾ ਨਰਸਿੰਘੇ ਲੈ ਕੇ ਆਓ। ਉਹ ਜਦੋਂ ਨਰਸਿੰਘੇ ਵੱਜੇ ਨਗਾਰਿਆਂ ਤੇ ਚੋਟ ਲੱਗੀ ਤੇ ਉਹ ਜੰਗਜੂ ਹਾਥੀ ਨੂੰ ਯਾਦ ਆਇਆ ਵੀ ਮੈਂ ਆਮ ਨਹੀਂ, ਮੈਂ ਜੰਗਜੂ ਆ। ਤੇ ਉਹ ਭੱਜਿਆ ਦੌੜਿਆ ਦਲਦਲ ਵਿੱਚੋਂ ਆਪਣੇ ਆਪ ਬਾਹਰ ਨਿਕਲ ਆਇਆ।
ਹੁਣ ਇੱਥੇ ਨਗਾਰੇ ਨਹੀਂ ਹੈਗੇ, ਕੋਈ ਚੋਟਾਂ ਨਹੀਂ ਮਾਰ ਰਿਹਾ ਉਹਦੇ ਉੱਤੇ ਵੀ ਜਿਹੜਾ ਇਹ ਨੌਜਵਾਨਾਂ ਨੂੰ ਆਪਣਾ ਪਤਾ ਨਹੀਂ ਲੱਗ ਰਿਹਾ ਵੀ ਇਹ ਜੰਗਜੂ ਆ, ਇਹ ਹਾਥੀ ਕਿਉਂ ਫਿਰ ਸੁੱਤੇ ਪਏ ਆ?
ਦੇਖੋ ਇਹਨਾਂ ਨੂੰ ਹੁਣ ਵੀਰਾਂ ਨੂੰ ਸਮਝਣ ਦੀ ਲੋੜ ਆ ਵੀ ਇਹ ਸਾਡਾ ਸਮਾਂ ਇੱਥੇ ਸੜਕਾਂ ਤੇ ਘੁੰਮਣ ਦਾ ਨਹੀਂ। ਬੜਾ ਜ਼ੋਰ ਲੱਗਿਆ ਪਰ ਰਾਗੀ ਢਾਡੀ ਅਸੀਂ ਵੀ ਚਲੋ ਕਵਿਸ਼ਰੀ ਜਥਾ ਆਪਾਂ ਜਾ ਜਾ ਕੇ ਬੋਲ ਰਹੇ ਹਾਂ ਸਟੇਜਾਂ ਤੇ, ਪਰ ਸਾਨੂੰ ਦੁੱਖ ਹੁੰਦਾ ਵੀ ਜਿੰਨੀ ਇਹ ਸੜਕਾਂ ਤੇ ਭੀੜ ਆ ਓਨੀ ਪੰਡਾਲਾਂ ਵਿੱਚ ਨਹੀਂ ਆ। ਜੇ ਅਸੀਂ ਸੁਣਨ ਲਈ ਤਿਆਰ ਨਹੀਂ ਫਿਰ ਸਾਨੂੰ ਕੁਰਬਾਨੀਆਂ ਦਾ ਪਤਾ ਕਿੱਥੋਂ ਲੱਗੂਗਾ? ਜੇ ਅਸੀਂ ਸੁਣਨ ਲਈ ਕੀ ਤਿਆਰ ਆ? ਆ ਲੱਚਰ ਗਾਣੇ ਉਹੀ ਟਰੈਕਟਰਾਂ ਤੇ ਲਾ ਕੇ ਆਈ ਜਾ ਰਹੇ ਆ, ਤੇ ਜੇ ਅਸੀਂ ਉਹੀ ਲੱਚਰਪੁਣਾ ਸਾਡੇ 'ਚ ਰਹਿ ਗਿਆ ਫਿਰ ਸ਼ਸਤਰਾਂ ਵਾਲੀ ਗੱਲ ਸਾਨੂੰ ਕਿੱਥੋਂ ਯਾਦ ਰਹਿ ਜਾਣੀ ਆ?
ਉਹ ਚੀਜ਼ ਨੂੰ ਬੰਦਾ ਗੌਰ ਨਾਲ ਸੁਣਦਾ ਜਿਹਦੇ ਵਿੱਚ ਉਹਨੂੰ ਰਸ ਮਿਲੇ, ਉਹਨੂੰ ਆਨੰਦ ਆਵੇ। ਕਿਉਂ ਲੱਗਦਾ ਤੁਹਾਨੂੰ ਵੀ ਸਾਡੇ ਬੱਚਿਆਂ ਨੂੰ ਕਿਉਂ ਸੁਣਨ ਨੂੰ ਇਹ ਚੰਗਾ ਨਹੀਂ ਲੱਗ ਰਿਹਾ ਜੋ ਪ੍ਰਚਾਰ ਸਟੇਜਾਂ ਤੇ ਹੋ ਰਿਹਾ? ਲੰਗਰਾਂ ਦੇ ਵਿੱਚ ਤਾਂ ਬਹੁਤ ਭੀੜ ਹੈ, ਸੜਕਾਂ ਦੇ ਉੱਤੇ ਭੀੜ ਹੈ, ਦੁਕਾਨਾਂ ਤੇ ਬਹੁਤ ਭੀੜ ਹੈ, ਫਿਰ ਉੱਧਰ ਰਸ ਕਿਉਂ ਨਹੀਂ ਆ ਰਿਹਾ? ਇਹ ਕਮੀ ਕਿਹਦੀ ਰਹੀ? ਪ੍ਰਚਾਰਕਾਂ ਦੀ ਰਹਿ ਗਈ, ਮਾਪਿਆਂ ਦੀ ਰਹਿ ਗਈ, ਕੌਣ ਜ਼ਿੰਮੇਵਾਰ ਇਹਦੇ ਲਈ?
ਬਿਲਕੁਲ ਜੀ, ਇਹ ਰਲਾ ਮਿਲਾ ਕੇ ਸਾਰਿਆਂ ਦੀ ਕਮੀ ਰਹਿ ਗਈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਟੀਚਰ ਆ ਉਹ ਮਾਂ ਆ, ਤੇ ਜੇਕਰ ਮਾਂ ਸਾਡੀ ਬਿਊਟੀ ਪਾਰਲਰਾਂ 'ਚ ਜਾਣ ਲੱਗ ਪਈ, ਸਾਡੀ ਮਾਂ ਬੱਚੇ ਨੂੰ ਫੋਨ ਦੇ ਕੇ ਕਵੇ ਵੀ ਮੇਰਾ ਖਹਿੜਾ ਛੁੱਟੇ ਮੇਰਾ ਬੱਚਾ, ਇਹ ਫੋਨ ਤੇ ਹੀ ਦੇਖ ਲਵੇ ਜੋ ਦੇਖਣਾ, ਫਿਰ ਉਹਨੇ ਤਾਂ ਜੋ ਉੱਤੇ ਆਉਣਾ ਉਹਨੇ ਤਾਂ ਦੇਖੀ ਜਾਣਾ ਨਾ। ਜੇ ਮਾਂ ਨਹੀਂ ਇਹ ਸੋਚੂਗੀ ਮੈਂ ਆਪਣੇ ਬੱਚੇ ਨੂੰ ਸਾਖੀ ਸੁਣਾਉਣੀ ਆ, ਸਭ ਤੋਂ ਪਹਿਲੀ ਟੀਚਰ ਮਾਂ ਹੋਗੀ, ਤੇ ਮਾਂ ਕਹੂਗੀ ਵੀ ਬੱਚਿਆ ਤੂੰ ਆਹ ਫੋਨ ਫੜ ਤੇ ਉਹਦੇ ਤੇ ਜੋ ਚੰਗਾ ਮੰਦਾ ਬੱਚੇ ਨੇ ਦੇਖੀ ਜਾਣਾ ਤੇ ਅਸਰ ਤੇ ਆਪਣੇ ਆਪ ਹੀ ਪੈਣਾ। ਫਿਰ ਇੱਥੇ ਅਸੀਂ ਪਹਿਲਾ ਦੋਸ਼ ਜਿਹੜਾ ਮਾਂ-ਬਾਪ ਦਾ, ਦੂਜਾ ਕਹੀਏ ਸਾਡੇ ਪ੍ਰਚਾਰਕਾਂ ਦਾ ਵੀ ਹੈ, ਕਿਉਂਕਿ ਸਾਨੂੰ ਦੁੱਖ ਹੁੰਦਾ ਵੀ ਆਪਾਂ ਗੱਲ ਕਰਨ ਤੋਂ ਪਹਿਲਾਂ ਜੇ ਜੀਵਨ ਉੱਚਾ ਸੁੱਚਾ ਹੋਊਗਾ ਨਾ, ਆ ਵੇਖੋ ਜੀਵਨ ਵਾਲੇ ਬੈਠੇ ਆ ਨਾ, ਉਹ ਨਹੀਂ ਛੱਡਦੇ ਆਪਣੀ ਕਿਰਤ ਨੂੰ। ਉਹ ਕਿਉਂ ਨਹੀਂ ਛੱਡਦੇ? ਕਿਉਂਕਿ ਉਹਨਾਂ ਨੂੰ ਗੁਰੂ ਤੇ ਭਰੋਸਾ ਆ। ਜਦੋਂ ਸਾਡਾ ਜੀਵਨ ਉੱਚਾ ਸੁੱਚਾ ਹੋ ਗਿਆ ਤੇ ਜਿਹੜਾ ਜੀਵਨ ਉੱਚੇ ਸੁੱਚੇ ਵਾਲਾ ਗੱਲ ਕਰੂਗਾ ਉਹ ਸੰਗਤ ਤੇ ਆਪੇ ਹੀ ਅਸਰ ਹੋਊਗਾ। ਤੇ ਇਹ ਨੌਜਵਾਨੀ ਸਾਡੀ ਤਾਂ ਉਧਰ ਨੂੰ ਭੱਜੀ ਜਾ ਰਹੀ ਕਿਉਂਕਿ ਸੋਸ਼ਲ ਮੀਡੀਆ ਦਾ ਜੋਗਾ ਆਪਾਂ ਵੇਖੀਏ ਵੀ ਬਾਪੂ ਜੀ ਦੇ ਹੱਥਾਂ ਤੇ ਵੀਰ ਦਿਖਾ ਰਿਹਾ ਵੀ ਉਹਨਾਂ ਦੇ ਕਿਰਤ ਨਾਲ ਹੱਥ ਕਿਵੇਂ ਹੋਏ ਪਏ ਆ। ਅਸੀਂ ਆ ਸਹੀ ਸਲਾਮਤ ਹੱਥ ਵਾਲੇ, ਤੇ ਜੇਕਰ ਅਸੀਂ ਕਵਾਂਗੇ ਵੀ ਨਹੀਂ ਭਾਈ ਤੁਸੀਂ ਏਦਾਂ, ਪਹਿਲਾਂ ਸਾਨੂੰ ਕਰਨਾ ਪਊਗਾ।
ਪਰ ਪ੍ਰਚਾਰਕਾਂ ਦੇ ਵਿੱਚ, ਮਾਫ ਕਰਨਾ, ਤੁਸੀਂ ਵੀ ਪ੍ਰਚਾਰਕ ਹੋ, ਮੈਂ ਕਹਿ ਰਿਹਾ ਵੀ ਗੱਲ ਤਾਂ ਇਹ ਹੁੰਦੀ ਵੀ ਕਿਸੇ ਸਟੇਜ ਤੋਂ ਇਹੋ ਜਿਹੀ ਗੱਲ ਜਿਹੜੀ ਵਰਜਣੇ ਵਾਲੀ ਨਾ ਕਹੀਏ ਵੀ ਅਗਲੀ ਵਾਰ ਸਾਨੂੰ ਸਟੇਜ ਤੇ ਮੌਕਾ ਹੀ ਨਾ ਮਿਲੇ। ਹੁਣ ਤਾਂ ਖੇਡ ਪੈਸੇ ਦੀ ਬਣੀ ਪਈ ਆ, ਅਗਲਾ ਕਹਿੰਦਾ ਵੀ ਜੇ ਮੈਂ ਸੱਚ ਬੋਲ ਤਾਂ ਮੈਨੂੰ ਸੱਦਣਾ ਨਹੀਂ ਮੁੜ ਕੇ ਕਿਸੇ ਨੇ।
ਨਾ ਨਹੀਂ ਕਿਸੇ ਨੇ। ਬਿਲਕੁਲ ਵੀਰ ਜੀ ਇਹੋ ਗੱਲ ਆ। ਹੁਣ ਇਹ ਜਿਹੜੇ ਸਮੇਂ ਦੀ ਲਿਆਕਤ ਆਪਾਂ ਦੇਖ ਰਹੇ ਹਾਂ, ਜਿੰਨੇ ਵੀ ਮੁੱਦੇ ਆ ਪੰਜਾਬ 'ਚ ਕਿਉਂ ਨਹੀਂ ਕੋਈ ਬੋਲ ਰਿਹਾ? ਕਿਉਂਕਿ ਉਹਨਾਂ ਨੂੰ ਸਰਕਾਰਾਂ ਤੰਗ ਕਰ ਰਹੀਆਂ। ਤੇ ਇਹ ਹੁਣ ਸਾਨੂੰ ਇੱਥੇ ਲੋੜ ਆ ਇੱਕ ਮੁੱਠ ਹੋਣ ਦੀ। ਜੇ ਅਸੀਂ ਇੱਕ ਮੁੱਠ ਨਾ ਹੋਏ ਤੇ ਹੁਣ ਜਿੰਨੇ ਸਾਡੇ ਸਿੰਘ ਬੈਠੇ ਆ ਡਿਬਰੂਗੜ੍ਹ ਜੇਲ੍ਹਾਂ ਵਿੱਚ ਵੀਰੋ, ਤੇ ਉਹ ਕਿਉਂ ਬੈਠੇ ਆ? ਕਿਉਂਕਿ ਉਹਨਾਂ ਸੱਚ ਬੋਲਿਆ। ਤੇ ਇਧਰੋਂ ਹੁਣ ਇਹ ਗੱਲ ਹੁਣ ਸ਼ੁਰੂ ਹੋ ਗਈ ਆ ਵੀ ਜੇ ਅਸੀਂ ਸੱਚ ਬੋਲਾਂਗੇ ਤੇ ਅਸੀਂ ਵੀ ਜੇਲ੍ਹਾਂ ਚੱਲ ਜਾਵਾਂਗੇ। ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਕੌਣ ਕਿੰਨਾ ਕੁ ਖੜਿਆ? ਜੇ ਖੜਦੇ ਤੇ ਸਾਨੂੰ ਪਤਾ ਹੁੰਦਾ ਵੀ ਹਾਂ ਖੜਦੀ ਸਾਡੀ ਕੌਮ, ਅਸੀਂ ਵੀ ਡਟ ਕੇ ਪ੍ਰਚਾਰ ਕਰੀਏ। ਪਰ ਹੁਣ ਗੱਲ ਕਿੱਥੇ ਆ ਗਈ ਵੀ ਉਹ ਤੇ ਜੇਲ੍ਹਾਂ 'ਚ ਬੈਠਾ, ਇੱਧਰੋਂ ਕੋਈ ਨਹੀਂ ਜਾ ਰਿਹਾ ਨਾ, ਇੱਧਰ ਸੀਟੀਆਂ ਵੱਜ ਰਹੀਆਂ, ਗਾਣੇ ਚੱਲ ਰਹੇ, ਕੋਈ ਫਰਕ ਹੀ ਨਹੀਂ। ਉਹ ਭੁੱਖ ਹੜਤਾਲਾਂ ਤੇ ਬੈਠੇ ਆ,
ਕਿਸੇ ਨੂੰ ਫਰਕ ਨਹੀਂ ਪੈ ਰਿਹਾ। ਪਰ ਤੁਸੀਂ ਮਾਵਾਂ ਦੀ ਗੱਲ ਕੀਤੀ ਸੀ, ਤੁਸੀਂ ਆਪ ਇੱਕ ਮਤਲਬ ਕੁੜੀ ਹੋ, ਤਾਂ ਫਿਰ ਬਹੁਤ ਸਾਰਾ ਫੈਸ਼ਨ ਜਿਹੜਾ ਚੱਲ ਰਿਹਾ ਹੁਣ, ਫੈਸ਼ਨ ਦੇ ਪਿੱਛੇ ਦੁਨੀਆ ਲੱਗੀ ਹੋਈ ਹੈ। ਜੇ ਮਾਂ ਬੱਚੇ ਨੂੰ ਰੋਟੀ ਵੀ ਖਵਾਉਣੀ ਤਾਂ ਮੋਬਾਈਲ ਰੱਖ ਕੇ ਅੱਗੇ ਖਵਾ ਰਹੀ, ਉਹ ਕਹਿੰਦੀ ਸਾਡਾ ਬੱਚਾ ਸਾਡੀ ਗੱਲ ਹੀ ਸੁਣਦਾ।
ਉਹੀ ਤਾਂ ਗੱਲ ਆ ਨਾ, ਬੱਚਾ ਤਾਂ ਗੱਲ ਉਹ ਗੱਲ ਇੱਕੋ ਵੀ ਜਿੱਦਾਂ ਉਦਾਹਰਨ ਦੇ ਤੌਰ ਤੇ ਬੱਚਾ ਤਾਂ ਸਾਡਾ ਸਕੂਲ ਜਾਣ ਲਈ ਵੀ ਨਹੀਂ ਮੰਨਦਾ। ਜਦੋਂ ਆਪਾਂ ਬੱਚੇ ਨੂੰ ਨਵਾਂ ਨਵਾਂ ਸਕੂਲ ਪਾਉਂਦੇ ਹਾਂ, ਮੰਨਦਾ ਤਾਂ ਨਹੀਂ ਮੈਂ ਸਕੂਲ ਜਾਣਾ, ਪਰ ਮਾਂ ਉੱਥੇ ਧੱਕਾ ਕਰਦੀ ਆ। ਉਹਨੂੰ ਪਤਾ ਜੇ ਇਹ ਸਕੂਲ ਨਾ ਗਿਆ ਤਾਂ ਭਵਿੱਖ ਨਹੀਂ ਬਣਨਾ। ਤੇ ਜੇ ਮਾਂ ਨੂੰ ਇਹ ਪਤਾ ਵੀ ਸਕੂਲ ਜਾਇਆ ਭਵਿੱਖ ਨਹੀਂ ਬਣਦਾ, ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਇਹ ਧੱਕਾ ਜਿਹੜਾ ਸਕੂਲ ਜਾਣ ਵਾਸਤੇ ਕਰਦੀ ਉਹ ਗੁਰੂ ਘਰ ਜਾਣ ਵਾਸਤੇ ਵੀ ਕਰ ਸਕਦੀ। ਮਾਂ ਆ, ਇੰਨਾ ਧੱਕਾ ਕਰ ਸਕਦੀ ਆ ਨਾ, ਤੇ ਫਿਰ ਕਰੇ। ਉਹਨੂੰ ਲੋੜ ਆ, ਉਹਨੂੰ ਲੋੜ ਆ ਜਿੱਥੇ ਬੱਚੇ ਦਾ ਭਵਿੱਖ ਬਣਾ ਰਹੀ ਆ, ਉੱਥੇ ਗੁਰਮਤ ਦੇ ਵਿੱਚ ਵੀ ਆਪਣੇ ਬੱਚੇ ਨੂੰ ਜੇਕਰ ਉਹ ਜੋੜੂਗੀ ਨਾ, ਤੇ ਫਿਰ ਉਹਨੂੰ ਲੋੜ ਨਹੀਂ ਇਹ ਰੋਲਾ ਪਾਉਣ ਦੀ ਵੀ ਮੇਰਾ ਬੱਚਾ ਮੇਰੀ ਗੱਲ ਨਹੀਂ ਮੰਨਦਾ ਜੇ ਚਿੱਟੇ ਤੇ ਲੱਗ ਗਿਆ।
ਇਹ ਮਾਂ ਸਭ ਤੋਂ ਪਹਿਲਾਂ ਟੀਚਰ ਆ ਵੀਰ ਜੀ। ਇਹ ਮਾਂ, ਜੇਕਰ ਮੈਂ ਬੇਨਤੀ ਕਰਾਂ ਮੇਰੀਆਂ ਭੈਣਾਂ ਨੂੰ, ਜੇ ਭੈਣੋ ਆਪਾਂ ਸਮਝ ਗਏ ਨਾ ਤੇ ਇਹ ਦੁਨੀਆ ਦੀ ਸੁਧਾਈ, ਜਿਹੜਾ ਕੋਈ ਵੀ ਧਰਮ ਸ਼ੁਰੂ ਹੁੰਦਾ ਭਾਵੇਂ ਉਹ ਮਰਦ ਤੋਂ ਸ਼ੁਰੂ ਹੋਵੇ, ਪਰ ਉਹਨੂੰ ਸਾਂਭਣ ਵਾਲੀ ਇਸਤਰੀ ਹੁੰਦੀ ਆ। ਕਿਉਂਕਿ ਜਦੋਂ ਜਦੋਂ ਵੀ ਇਸ ਧਰਮ ਦੇ ਅੰਦਰ ਆਪਾਂ ਇਤਿਹਾਸ ਪੜ੍ਹੀਏ ਵੀ ਜਦੋਂ ਭਾਈ ਮਹਾਂ ਸਿੰਘ ਜੀ 40 ਮੁਕਤੇ ਬਦਾਵਾ ਲਿਖ ਕੇ ਦੇ ਆਏ ਤੇ ਫਿਰ ਉਹਨਾਂ ਨੂੰ ਜਗਾਇਆ ਕਿਹਨੇ ਸੀ? ਉਹ ਅਣਖੀ ਸ਼ੀਣੀਆਂ ਸੀ, ਮਾਤਾ ਭਾਗ ਕੌਰ ਸੀ, ਜਿੰਨੇ ਇਹ ਵੰਗਾਰ ਪਾਈ ਵੀ ਤੁਸੀਂ ਹੱਥਾਂ 'ਚ ਚੂੜੀਆਂ ਪਾ ਲਓ, ਵੀ ਜੇ ਤੁਹਾਡੇ ਤੋਂ ਨਹੀਂ ਹੁੰਦਾ ਤੁਸੀਂ ਹੱਥਾਂ 'ਚ ਚੂੜੀਆਂ ਪਾ ਲਓ, ਅਸੀਂ ਤਲਵਾਰਾਂ ਲੈ ਕੇ ਲੜ ਲੈਂਦੀਆਂ, ਅਸੀਂ ਰਾਣੇ ਮੈਦਾਨ ਵਿੱਚ ਜਾ ਕੇ ਲੜਾਂਗੀਆਂ। ਪਰ ਜਦੋਂ ਫਿਰ ਉਹਨਾਂ ਦੀ ਅਣਖ ਜਾਗੀ, ਫਿਰ ਇਹ ਇੱਕ ਔਰਤ ਆ ਜਿਹੜੀ ਮਰਦ ਦੀ ਅਣਖ ਜਗਾ ਸਕਦੀ ਹੈ।
ਫਿਰ ਔਰਤ ਤਾਂ ਅੱਜ ਦੀ, ਮਾਫ ਕਰਨਾ, ਮੈਂ ਫਿਰ ਮਾਫੀ ਮੰਗ ਕੇ ਕਹਿ ਰਿਹਾ ਵੀ ਔਰਤ ਤਾਂ ਕਹਿੰਦੀ ਮੈਨੂੰ ਕਲੀਨ ਸ਼ੇਵ ਚਾਹੀਦਾ ਵਿਆਹ ਲਈ, ਵੀ ਮੈਂ ਸਰਦਾਰ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ, ਮੈਨੂੰ ਪੱਗ ਵਾਲਾ ਨਹੀਂ ਚਾਹੀਦਾ। ਫਿਰ ਤੁਸੀਂ ਕਿਹਨੂੰ ਕਸੂਰਵਾਰ ਸਮਝਦੇ ਹੋ?
ਦੇਖੋ ਜੀ, ਸ਼ੇਰਾਂ ਦੀ ਸਾਰ ਨਾ ਦਾੜਾ ਸਰੂਪ ਆ ਇਹ ਸ਼ੇਰ, ਇਹ ਜਿਹੜਾ ਤੁਹਾਡਾ ਸਰੂਪ ਆ ਨਾ, ਜਿਹੜਾ ਨਿਹੰਗ ਸਿੰਘਾਂ ਦਾ ਸਰੂਪ ਆ, ਆਪਾਂ ਦਾੜੀਆਂ ਵਾਲੇ, ਆਪਾਂ ਦਸਤਾਰਾਂ ਵਾਲੇ ਖੜੇ ਆ, ਇਹ ਸ਼ੇਰਾਂ ਦੀ ਸਾਰ ਕਿਸੇ ਕਿਸੇ ਨੂੰ ਹੁੰਦੀ ਆ। ਉਹ ਕਹਿੰਦੇ ਨਾ ਸ਼ੇਰਨੀਆਂ ਨੂੰ ਸਾਰ ਹੋ ਸਕਦੀ ਆ, ਬੱਕਰੀਆਂ ਨੂੰ ਨਹੀਂ ਹੁੰਦੀ। ਤੇ ਵੀਰ ਇਹਦੇ ਮੈਂ ਤੁਹਾਨੂੰ ਇੱਕ ਹੋਰ ਵੀ ਬੇਨਤੀ ਕਰਾਂ, ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਵੀ ਕੁੜੀਆਂ ਕਹਿੰਦੀਆਂ ਕਲੀਨ ਸ਼ੇਵ, ਵੀਰ ਜੀ ਇੱਥੇ ਕਈ ਨਾ, ਮੈਨੂੰ ਮਾਫ ਕਰਿਆ ਜੇ ਬੇਨਤੀ ਕਰਨੀ ਪੈ ਰਹੀ, ਕਈ ਨਿਹੰਗ ਸਿੰਘ ਵੀ ਨਾ ਉਹ ਕਹਿੰਦੇ ਸਾਨੂੰ ਕੁੜੀ ਮਾਡਰਨ ਚਾਹੀਦੀ ਆ। ਇੱਥੇ ਹੁਣ ਆਪਾਂ ਕੀ ਕਰ ਲਵਾਂਗੇ? ਇੱਥੇ ਹੁਣ ਸਾਡੀ ਸਭ ਤੋਂ ਵੀਰ ਜੀ ਜ਼ਰੂਰੀ ਜਿੱਥੋਂ ਅਸੀਂ ਟੁੱਟੇ ਆ ਉਹ ਹੈ ਸਾਡੀ ਗੁਰਬਾਣੀ। ਤੇ ਜੇ ਭਾਵੇਂ ਜਿੰਨੀਆਂ 100 ਗੱਲਾਂ ਕਰ ਲਈਏ ਵੀਰ ਜੀ, 100 ਗੱਲਾਂ ਵੀ ਆਹ ਕਿਉਂ ਨਹੀਂ, ਆਹ ਕਿਉਂ ਨਹੀਂ, ਆਹ ਕਿਉਂ ਨਹੀਂ, ਉਹਦਾ ਇੱਕੋ ਹੀ ਜਵਾਬ ਆ ਜਿਹੜਾ ਮਹਾਰਾਜ ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਦੋਂ ਅਸੀਂ ਨਾਮ ਦੇ ਨਾਲ ਜੁੜ ਗਏ, ਨਿਤਨੇਮ ਦੇ ਨਾਲ ਜੁੜ ਗਏ, ਫਿਰ ਵੀਰ ਜੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ।
ਫਿਰ ਹੁਣ ਜਿਹੜਾ ਇਹ ਖਲਾਰਾ ਪੈ ਗਿਆ, ਜੋ ਨੌਜਵਾਨਾਂ ਦੇ ਵਿੱਚ ਚੇਤਨਤਾ ਨਹੀਂ ਰਹੀ, ਜੋ ਧਰਮ ਨਹੀਂ ਰਿਹਾ, ਜੋ ਸਿੱਖੀ ਨਹੀਂ ਰਹੀ, ਦਸਤਾਰਾਂ ਨਹੀਂ ਰਹੀਆਂ, ਕੇਸ ਨਹੀਂ ਰਹੇ, ਇਹ ਹੁਣ ਵਾਪਸ ਕਿੱਦਾਂ ਆਉਣਗੇ?
ਵੀਰ ਜੀ ਇੱਕੋ ਇੱਕ ਤਰੀਕਾ, ਇੱਕ ਤਾਂ ਪਹਿਲਾਂ ਮਾਂ ਆਪਣੇ ਬੱਚੇ ਨੂੰ ਗੁਰੂ ਘਰ ਭੇਜਣਾ ਸ਼ੁਰੂ ਕਰ ਦੇਵੇ, ਦੂਜੀ ਅਸੀਂ ਸਟੇਜਾਂ ਤੇ ਵੀ ਇਹੋ ਬੇਨਤੀ ਕਰਦੇ ਹਾਂ ਵੀ ਵੀਰੋ ਅੱਜ ਦਾ ਜਿਹੜਾ ਦੌਰ ਚੱਲ ਰਿਹਾ ਨਾ, ਇਸ ਦੌਰ ਦੇ ਵਿੱਚ ਆਪਾਂ ਸਾਰੇ ਜਾਣਦੇ ਵੀ ਇੱਕ ਦੂਜੇ ਵੱਲ ਭੇਡ ਚਾਲ ਹੋ ਚੁੱਕੀ ਆ, ਵੀ ਜੇ ਇੱਕ ਨੇ ਕੀਤਾ ਮੈਂ ਵੀ ਕਰਨਾ, ਵੀ ਉਹਨੇ ਕੇਸ ਕਤਲ ਕਰਾਏ ਮੈਂ ਵੀ ਕਰਾਉਣੇ ਆ, ਜੇ ਉਹਨੇ ਆਹ ਫਲਾਣਾ ਕੰਮ ਕੀਤਾ ਮੈਂ ਵੀ ਕਰਨਾ, ਚੰਗੇ ਮੰਦੇ ਸਾਰੇ ਇੱਕ ਦੂਜੇ ਪਿੱਛੇ ਲੱਗੇ ਆ। ਵੀਰ ਜੀ ਇੱਥੇ ਸਾਨੂੰ ਲੋੜ ਆ ਵੀ ਅਸੀਂ ਵੀਰਾਂ ਨੂੰ ਇਹੋ ਬੇਨਤੀ ਕਰਦੇ ਵੀ ਸਭ ਤੋਂ ਪਹਿਲਾਂ ਨਾ ਤੁਸੀਂ 2 ਟਾਈਮ ਗੁਰੂ ਘਰ ਵਿੱਚ ਆਉਣਾ ਸ਼ੁਰੂ ਕਰ ਦਿਓ, ਕਿਉਂਕਿ ਇਹ ਜਿਹੜੀ ਮੇਨ ਗੱਲ ਆ ਨਾ, ਜਿਹੜੀ ਮੇਨ ਸਾਰੀ ਘੁੰਮ ਘੁਮਾ ਕੇ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇੱਕੋ ਕੇਂਦਰ ਆ, ਉਹ ਆ ਨਾਮ, ਉਹ ਰੱਬ ਦਾ ਨਾਮ ਜਪਣਾ। ਤੇ ਸਾਰੀਆਂ ਇਹ ਗੱਲਾਂ ਦਾ ਇੱਕੋ ਕਾਰਨ ਆ ਵੀ ਅਸੀਂ ਜਦੋਂ ਰੱਬ ਤੋਂ ਟੁੱਟਦੇ ਆ, ਜਦੋਂ ਅਸੀਂ ਗੁਰੂ ਘਰ ਜਾਣ ਲਈ ਤਿਆਰ ਨਹੀਂ, ਜਦੋਂ ਅਸੀਂ ਬਾਣੀ ਪੜ੍ਹਨ ਲਈ ਤਿਆਰ ਨਹੀਂ, ਫਿਰ ਵੀਰ ਜੀ ਇਹ ਕੁਰੀਤੀਆਂ ਸਮਾਜ ਵਿੱਚ ਆਉਣੀਆਂ ਹੀ ਆਉਣੀਆਂ। ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ ਆਪਾਂ ਨੂੰ ਪਤਾ ਲੱਗੂਗਾ ਕਿ ਦੁਨੀਆ ਦਾ ਇਹੋ ਜਿਹਾ ਕੋਈ ਮਸਲਾ ਨਹੀਂ ਜਿਹਦਾ ਜਵਾਬ ਸਾਨੂੰ ਮਹਾਰਾਜ ਨਾ ਦੇਣਗੇ। ਇੱਥੇ ਹਰ ਇੱਕ ਕੁਰੀਤੀ ਦਾ ਵੀਰ ਜੀ ਦੇਖੋ, ਕੋਈ ਵੀ ਜਿਹੜਾ ਕੰਮ ਆ ਨਾ ਬੰਦਾ ਪਹਿਲਾਂ ਨਹੀਂ ਕਰ ਸਕਦਾ।
ਪਹਿਲਾਂ ਉਹ ਮਨ ਵਿੱਚ ਸੋਚੂਗਾ, ਸੋਚਣ ਤੋਂ ਬਾਅਦ ਉਹ ਕੰਮ ਕਰੂਗਾ। ਮਹਾਰਾਜ ਦੀ ਬਾਣੀ ਇਹੋ ਜਿਹੀ ਆ ਜਿਹੜੀ ਮਨ ਦੀ ਵਿਚਾਰ ਨੂੰ ਬਦਲ ਦਿੰਦੀ ਆ। ਜਿਹੜੀ ਮਾੜੀ ਵਿਚਾਰ ਹੁੰਦੀ ਨਾ, ਕਿਉਂਕਿ ਪਹਿਲਾਂ ਸੋਚਣ ਤੋਂ ਪਹਿਲਾਂ, ਹੁਣ ਮੰਨ ਲਓ ਕਿਸੇ ਨੇ ਕਤਲ ਕਰਨਾ, ਐਵੇਂ ਥੋੜੀ ਕੋਈ ਚੱਕ ਕੇ ਕਤਲ ਕਰ ਦੂਗਾ। ਉਹਦੇ ਪਹਿਲਾਂ ਮਨ 'ਚ ਉਹਦੇ ਬਦਲੇ ਆਊਗਾ ਵੀ ਮੈਂ ਇਹਨੂੰ ਮਾਰਨਾ, ਫਿਰ ਉਹ ਤਰੀਕਾ ਲੱਭੂਗਾ। ਤੇ ਜੇ ਬਾਣੀ ਪੜੂਗਾ ਨਾ ਤੇ ਮਹਾਰਾਜ ਉਹਦੀਆਂ ਮਾੜੀਆਂ ਇੱਛਾਵਾਂ ਉਹਨੂੰ ਬੰਦ ਕਰ ਦੂਗੇ, ਉਹਦੀ ਜਗ੍ਹਾ ਤੇ ਫਿਰ ਗੁਰਮਤ ਉਹ ਪੈਦਾ ਹੋਊਗੀ ਤੇ ਉਹ ਆਪਣੇ ਆਪ ਹੀ ਜਿੱਥੇ ਮਨ ਵਿੱਚੋਂ ਇਹ ਗੱਲ ਪੈਦਾ ਹੋ ਗਈ, ਮਨ ਵਿੱਚੋਂ ਬਾਣੀ ਪੜ੍ਹਨ ਦਾ ਚਾਅ ਪੈਦਾ ਹੋ ਗਿਆ, ਫਿਰ ਵੀਰ ਜੀ ਜਿਹੜਾ ਬਾਣੀ ਦੇ ਨਾਲ ਚਾਅ ਅੰਦਰ ਪੈਦਾ ਹੋਇਆ ਨਾ, ਫਿਰ ਬਾਹਰ ਵੀ ਦਿਖ ਜਾਣਾ। ਇਹ ਬਾਹਰ ਸਾਨੂੰ ਕਿਉਂ ਨਹੀਂ ਦਿਖ ਰਿਹਾ, ਦਸਤਾਰਾ ਸਾਨੂੰ ਕਿਉਂ ਨਹੀਂ ਦਿਖ ਰਿਹਾ? ਕਿਉਂਕਿ ਅੰਦਰ ਨਹੀਂ ਉਹ ਚੀਜ਼ ਪੈ ਰਹੀ।
ਪਰ ਲੋਕ ਤਾਂ ਕਹਿੰਦੇ ਸਾਡਾ ਮਨ ਬੜਾ ਸਾਫ਼ ਆ, ਅੰਮ੍ਰਿਤ ਛਕਣ ਦੀ ਕੀ ਲੋੜ ਆ, ਮਨ ਸਾਫ਼ ਹੋਣਾ ਚਾਹੀਦਾ, ਸਾਡੇ ਮਨ ਦੇ ਵਿੱਚ ਸਿੱਖੀ ਆ, ਸਾਡੀ ਭਾਵਨਾ ਦੇਖੋ।
ਵੀਰ ਜੀ ਦੇਖੋ, ਮਨ ਹੁਣ ਕੀ ਗੱਲ ਕਹੀਏ ਵੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਮਨ ਸਾਫ਼ ਨਹੀਂ ਸੀ। ਬਾਬਾ ਬਚਿੱਤਰ ਸਿੰਘ ਜੀ ਦੀ ਗੱਲ ਹੋ ਰਹੀ, ਉਹਨਾਂ ਦਾ ਮਨ ਸਾਫ਼ ਨਹੀਂ ਸੀ। ਸਭ ਤੋਂ ਵੱਡੀ ਗੱਲ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਮਨ ਸਾਫ਼ ਨਹੀਂ ਸੀ। ਉਹਨੂੰ ਆਪਾਂ ਖੁਦ ਖੁਦਾ ਕਹਿੰਦੇ ਆ, ਮਹਾਰਾਜ ਦਾ ਮਨ ਸਾਫ਼ ਨਹੀਂ ਸੀ। ਉਹਨਾਂ ਆਪ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪੌਲ ਲਈ ਸੀ। ਮਹਾਰਾਜ ਨੇ ਇੱਕੋ ਗੱਲ ਕਹੀ ਸੀ ਜਦੋਂ ਭਾਈ ਡੱਲੇ ਜੀ ਨੇ ਕਿਹਾ, ਮਹਾਰਾਜ ਮੈਨੂੰ ਪੀੜ੍ਹੀ ਕੁ ਜਿੰਨੀ ਜਗ੍ਹਾ ਚਾਹੀਦੀ ਆ ਸੱਚਖੰਡ ਵਿੱਚ। ਮਹਾਰਾਜ ਕਹਿੰਦੇ ਡੱਲਿਆ ਐਵੇਂ ਨਹੀਂ, ਇੱਥੇ ਦੇ ਰਾਜ ਭਾਗ ਮੰਗੇ ਮੈਂ ਤੈਨੂੰ ਸਾਰਾ ਕੁਝ ਦੇ ਦੂੰਗਾ, ਪਰ ਜੇ ਦਰਗਾਹ ਵਿੱਚ ਢੋਈ ਚਾਹੀਦੀ ਆ ਤੇ ਖੰਡੇ ਬਾਟੇ ਦੀ ਪੌਲ ਜ਼ਰੂਰੀ, ਜਿਹੜੀ ਮੈਂ ਆਪ ਵੀ ਛਕੀ ਆ। ਸੱਚਮੁੱਚ ਕਲਗੀਧਰ ਪਾਤਸ਼ਾਹ ਜੀ ਨੇ ਆਪ ਛਕ ਕੇ ਦੱਸ ਦਿੱਤਾ ਵੀ ਇਹ ਨਹੀਂ ਵੀ ਮਨ ਸਾਫ਼। ਮਨ ਮੇਰੇ ਵੀਰ ਜੀ ਦੇਖੋ, ਲੋਕ ਆਮ ਤੌਰ ਤੇ ਇਹੋ ਗੱਲ ਕਹਿ ਦਿੰਦੇ ਵੀ ਨਾ ਪਹਿਲਾਂ ਮਨ ਸਾਫ਼ ਕਰਕੇ ਫਿਰ ਗੁਰੂ ਘਰ ਜਾਓ, ਮਨ ਸਾਫ਼ ਕਰਕੇ ਫਿਰ ਅੰਮ੍ਰਿਤ ਛਕੋ। ਹੋ ਗੁਰੂ ਘਰ ਜਾਇਆ ਤੇ ਮਨ ਸਾਫ਼ ਹੋਣਾ ਹੈ, ਬਾਹਰ ਮਨ ਸਾਫ਼ ਹੋ ਜਾਂਦਾ ਫਿਰ ਗੁਰੂ ਘਰ ਜਾਣ ਦੀ ਲੋੜ ਕੀ ਰਹਿ ਗਈ? ਇਸ ਲਈ ਪਹਿਲਾਂ ਆਪਾਂ ਗੁਰੂ ਘਰ ਜਾਣਾ ਤਾਂ ਕਿ ਸਾਡਾ ਮਨ ਸਾਫ਼ ਹੋ ਜਾਵੇ। ਆਪਾਂ ਖੰਡੇ ਬਾਟੇ ਦੀ ਪੌਲ ਛਕਣੀ ਆ ਤਾਂ ਕਿ ਅਸੀਂ ਖਾਲਸੇ ਸਜ ਜਾਈਏ। ਇਹ ਨਹੀਂ ਵੀ ਅਸੀਂ ਪਹਿਲਾਂ ਤਿਆਰ ਆ ਤੇ ਫਿਰ ਅਸੀਂ ਅੰਮ੍ਰਿਤ ਛਕਣਾ, ਨਹੀਂ, ਜਦੋਂ ਅੰਮ੍ਰਿਤ ਛਕਾਂਗੇ ਫਿਰ ਮਹਾਰਾਜ ਨੇ ਆਪਣੇ ਆਪ ਹੌਲੀ ਹੌਲੀ ਮਿਹਰ ਕਰ ਦੇਣੀ ਹੈ। ਤੇ ਸਭ ਤੋਂ ਵੱਡੀ ਗੱਲ ਵੀ ਆਪਣੇ ਜੀਵਨ ਦੀ ਆ, ਜਦੋਂ ਅਸੀਂ ਜੀਵਨ ਨੂੰ ਸਾਂਭ ਲਿਆ ਤੇ ਫਿਰ ਵੀਰ ਜੀ ਇੱਥੇ ਤੇ ਇਹੋ ਇਹੋ ਜਿਹੇ ਮਹਾਂਪੁਰਖ ਪਏ ਆ ਜਿਨ੍ਹਾਂ ਨੇ ਕਦੇ ਬੋਲ ਕੇ ਨਹੀਂ ਕਿਹਾ ਤੂੰ ਅੰਮ੍ਰਿਤ ਛਕ, ਉਹਦੇ ਜੀਵਨ ਤੋਂ ਦੇਖ ਕੇ ਆਪਣੇ ਆਪ ਮਨ ਬਦਲ ਜਾਂਦਾ। ਔਰ ਇਹੋ ਜਿਹੇ ਹੈ ਵੀ। ਤੇ ਵੀਰ ਜੀ ਆਪਾਂ ਨੂੰ ਲੋੜ ਆ ਇਹੋ ਜਿਹਿਆਂ ਨੂੰ ਲੱਭਣ ਦੀ, ਜਿਵੇਂ ਇਹ ਬਾਬਾ ਜੀ ਹੁਣ ਬੈਠੇ ਹੋਏ ਆ, ਇਹਨਾਂ ਵੱਲ ਕਿਉਂ ਨਹੀਂ ਕੋਈ ਧਿਆਨ ਦੇ ਰਿਹਾ? ਆਪਾਂ ਨੂੰ ਲੋੜ ਆ ਮੇਰੇ ਵੀਰੋ, ਇਹਨਾਂ ਨੇ ਦੇਖੋ ਇਹ ਸ਼ਿਕਲੀਗਰ ਸਿੰਘ, ਸਾਨੂੰ ਹੈਰਾਨੀ ਵੀ ਹੁੰਦੀ ਆ, ਅਸੀਂ ਨਾ ਜਦੋਂ ਇਹਨਾਂ ਦਾ ਇਤਿਹਾਸ ਪੜ੍ਹੀਏ ਸੁਣੀਏ, ਜਦੋਂ ਅੱਜ ਵੀ ਇਹਨਾਂ ਬਾਰੇ ਦੇਖੀਏ ਨਾ, ਸਾਡੇ ਰੌਂਗਟੇ ਖੜੇ ਹੋ ਜਾਂਦੇ ਆ ਵੀ ਅਸੀਂ ਕਹਿੰਦੇ ਆ ਵੀ ਮਹਾਰਾਜ ਨੇ ਮੈਨੂੰ ਉਹ ਦਾਤ ਨਹੀਂ ਦਿੱਤੀ ਮੈਂ ਧਰਮ ਬਦਲ ਲਵਾਂ। ਉਹਨਾਂ ਦੇ ਸਿਰ ਤੇ ਪੱਕੇ ਮਕਾਨਾਂ ਦੀ ਛੱਤ ਵੀ ਨਹੀਂ ਆ। ਉਹ ਨਹੀਂ ਕਹਿੰਦੇ ਵੀ ਮੈਂ ਧਰਮ ਨਹੀਂ ਛੱਡਣਾ। ਕਿਉਂ ਨਹੀਂ ਕਹਿੰਦੇ? ਕਿਉਂਕਿ ਉਹ ਬਾਣੀ ਵਿੱਚ ਪੂਰੇ ਆ, ਉਹਨਾਂ ਦਾ ਮਨ ਇਹ ਪੱਕਾ ਹੋਇਆ ਪਿਆ ਵੀ ਸਿੱਖੀ ਤੋਂ ਉੱਤੇ ਕੁਝ ਵੀ ਨਹੀਂ ਆ। ਸਾਡੇ ਧਰਮ ਵਿੱਚ ਅੱਜ ਪਰਿਵਰਤਨ 2-2 ਹਜ਼ਾਰ ਪਿੱਛੇ ਹੋ ਰਿਹਾ ਵੀ 2000 ਲੈ ਲਿਆ ਤੇ ਆਪਾਂ ਧਰਮ ਪਰਿਵਰਤਨ। ਤੇ ਸਾਧ ਸੰਗਤ ਜੀ, ਉਹ ਜਿਹੜਾ ਧਰਮ ਪਰਿਵਰਤਨ ਕਰ ਰਿਹਾ ਉਹਨੂੰ ਸਿੱਖਾਂ ਦਾ ਨਾਮ ਨਾ ਦਈਏ, ਚੜ੍ਹਦੀ ਕਲਾ ਵਿੱਚ ਰਹੀਏ। ਜਿਹੜਾ ਸਿੱਖ ਆ ਉਹ ਕਦੇ 2000 ਪਿੱਛੇ ਧਰਮ ਨਹੀਂ ਬਦਲੂਗਾ, ਤੇ ਜਿਹੜਾ ਬਦਲ ਰਿਹਾ ਉਹ ਕਦੇ ਸਿੱਖ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਲਾਲਚੀ ਆ ਉਹ ਕਦੇ ਧਰਮੀ ਨਹੀਂ, ਤੇ ਜਿਹੜਾ ਧਰਮੀ ਉਹ ਲਾਲਚੀ। ਇਸੇ ਤਰ੍ਹਾਂ ਜਦੋਂ 2000 ਮਿਲਿਆ ਤਾਂ ਧਰਮ ਬਦਲ ਦਿੱਤਾ, ਅੱਗੋਂ 4 ਦਿੱਤਾ ਕਿਸੇ ਨੇ 4000 ਤੇ ਉਹਨੇ ਉਹ ਛੱਡ ਦੇਣਾ, 6 ਮਿਲਿਆ ਉਹਨੇ ਉਹ ਵੀ ਛੱਡ ਦੇਣਾ।
ਲਾਲਚੀ ਕਦੇ ਧਰਮੀ ਨਹੀਂ ਹੋ ਸਕਦਾ।
ਤੁਸੀਂ ਕਵਿਸ਼ਰੀ ਜਥਾ ਹੈ ਜੀ, ਕਵਿਸ਼ਰੀ ਗਾਉਂਦੇ ਹੋ, ਪਰ ਬਹੁਤ ਸਾਰੇ ਇਦਾਂ ਦੇ ਵੀ ਦੇਖੇ ਜਿਹੜੇ ਪਹਿਲਾਂ ਕਵਿਸ਼ਰੀ ਗਾਉਂਦੇ ਸੀ, ਢਾਡੀ ਸੀ, ਬਾਅਦ ਵਿੱਚ ਉਹ ਕਲਾਕਾਰ ਬਣ ਗਏ ਜੀ, ਉਹਨਾਂ ਨੇ ਕੇਸ ਕਤਲ ਕਰਾ ਤੇ ਆਪਣੇ ਸਰੂਪ ਬਦਲ ਲਏ। ਉਹ ਕਿਉਂ ਹੋ ਜਾਂਦਾ ਹੈ? ਉਸ ਸਮੇਂ ਗੱਲਾਂ ਹੋਰ ਹੁੰਦੀਆਂ ਤੇ ਬਾਅਦ ਵਿੱਚ ਬਦਲ ਕੇ ਹੋ ਜਾਂਦੀਆਂ। ਉਹ ਸਿਰਫ ਫਿਰ ਇੱਕ ਪੈਸਾ ਕਮਾਉਣ ਦਾ ਸਾਧਨ ਹੁੰਦਾ ਜਾਂ ਫਿਰ ਗੱਲ ਅੰਦਰ ਵੀ ਹੁੰਦੀ ਹੈ ਕੋਈ?
ਵੀਰ ਜੀ, ਇਹ ਤੇ ਗੱਲ ਸੱਚੀ ਆ ਵੀ ਜਿਹਦੇ ਤੇ ਅੰਦਰ ਮੰਨ ਗਿਆ ਨਾ, ਫਿਰ ਉਹ ਤੇ ਕਹਿੰਦਾ ਵੀ ਮੈਨੂੰ ਪੈਸੇ ਦੀ ਲੋੜ ਨਹੀਂ, ਮੈਂ ਨਹੀਂ ਸਿੱਖੀ ਛੱਡਦਾ। ਬਾਬਾ ਜੀ ਬੈਠੇ ਆ, ਉਦਾਹਰਣ ਆਪਣੇ ਸਾਹਮਣੇ ਆ। ਵੀਰ ਜੀ, ਉਹ ਜਿਹੜੀ ਨਾ ਉਹ ਫਿਰ ਪੈਸੇ ਵਾਲੀ ਹੋਈ ਦੌੜ ਆ, ਕਿਉਂਕਿ ਅਸੀਂ ਵੀ ਬਹੁਤ ਕੁਝ ਦੇਖਦੇ ਆ ਵੀ ਪਹਿਲਾਂ ਇੱਧਰਲੀ ਲਾਈਨ 'ਚ, ਫਿਰ ਉਹ ਜਾ ਕੇ ਕਲਾਕਾਰ ਬਣ ਜਾਂਦੇ ਆ, ਤੇ ਕਲਾਕਾਰ ਬਣ ਕੇ ਵੀਰੋ ਉਹ ਪੈਸੇ ਤੇ ਕਮਾ ਲੂਗੇ, ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲਣੀ, ਅੰਦਰ ਵਾਲਾ ਸੁੱਖ ਨਹੀਂ ਮਿਲਣਾ। ਜਿਹੜੀਆਂ ਮਹਾਰਾਜ ਦੀਆਂ ਬਰਕਤਾਂ ਮਿਲਣੀਆਂ ਉਹ ਨਹੀਂ ਕਦੇ ਮਿਲਣੀਆਂ, ਉਹ ਕਦੀ ਵੀ ਨਹੀਂ ਮਿਲ ਸਕਦੀਆਂ, ਉਹ ਮਹਾਰਾਜ ਦੀ ਖੁਸ਼ੀ ਲੈ ਕੇ ਮਿਲ ਸਕਦੀਆਂ। ਤੇ ਜਿਹੜਾ ਆਨੰਦ ਇਹਨਾਂ ਦੇ ਅੰਦਰ ਆ, ਹੁਣ ਦੇਖੀਏ ਵੀ ਇਹ ਤਾਂ ਭਾਵੇਂ ਕੁਝ ਵੀ ਨਹੀਂ ਘਰ ਵਿੱਚ, ਭਾਵੇਂ ਰੋਟੀ ਨਹੀਂ, ਪ੍ਰਸ਼ਾਦਾ ਨਹੀਂ ਛਕਣ ਨੂੰ, ਉਹ ਫਿਰ ਵੀ ਆਨੰਦ ਵਿੱਚ ਆ, ਕਹਿੰਦੇ ਚੜ੍ਹਦੀ ਕਲਾ।
ਕਵਿਸ਼ਰੀ ਤੁਸੀਂ ਜਥਾ ਹੈ ਤਾਂ ਕੁਛ ਕਵਿਸ਼ਰੀ ਦਾ ਕੋਈ ਅੰਗ ਜਿਹੜਾ ਹੈਗਾ ਉਹ ਸਾਂਝਾ ਕਰੋ, ਜਿਹੜਾ ਇਦਾਂ ਹੀ ਸਿੱਖਿਆ ਦਾ ਇੱਕ ਕੋਈ ਹੋਵੇ ਇਹਨਾਂ ਨੌਜਵਾਨਾਂ ਦੇ ਲਈ।
ਹਾਂਜੀ ਹਾਂਜੀ
ਨਵਾਂ ਨਿਰਾਲਾ ਰੂਪੇ ਕਲਗੀ ਧਰਨੇ ਸਾਜ ਦਿੱਤਾ, ਦੁਖੀ ਗਰੀਬ ਨੇ ਤਾਹਣਿਆਂ ਦੇ ਸਿਰ ਤੇ ਰੱਖ ਤਾਜ ਦਿੱਤਾ।
ਪੰਜ ਪਿਆਰੇ ਨਿੱਤਰ ਪਏ ਸਿੱਖੀ ਕਿਰਦਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਅਨੰਦਪੁਰ ਧਰਤੀ ਅੰਦਰ, ਅਨੰਦਪੁਰ ਧਰਤੀ ਅੰਦਰ ਗੁੜਤੀ ਤੇਗ ਨਾ ਮਿਲ ਗਈ ਏ, ਵੇਖ ਰੂਪ ਹਨਾਰਾ ਜ਼ੁਲਮ ਹਕੂਮਤ ਹਿੱਲ ਗਈ ਏ।
ਗੂੰਜ ਜਕਾਰਿਆਂ ਦੀ ਸੁਣਦੀ ਸਰਹੰਦ ਦੀਵਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ ਮਹਾਰਾਜੇ ਰਣਜੀਤ ਨੇ, ਮਹਾਰਾਜੇ ਰਣਜੀਤ ਨੇ ਬਹੁਤੀਆਂ ਕਰੀਆਂ ਜੰਗਾਂ ਨੇ, ਹਰੀ ਸਿੰਘ ਜੀ ਨਲੂਆ ਫੂਲਾ ਸਿੰਘ ਨਿਹੰਗਾਂ ਨੇ।
ਅਟਕ ਜਿਹੇ ਅਟਕਾ ਤੇ ਨਿਕਲ ਗਏ ਪਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਬਿਲਕੁਲ, ਸੋ ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਦੇ ਵਿੱਚੋਂ ਗੱਲਾਂ ਸਿਕਲੀਗਰ ਸਿੱਖਾਂ ਤੋਂ ਸ਼ੁਰੂ ਹੋਈਆਂ। ਸੋ ਕਵਿਸ਼ਰੀ ਜਥਾ ਬੀਬੀਆਂ ਦਾ, ਉਹਨਾਂ ਨੇ ਬਹੁਤ ਵਧੀਆ ਵਿਚਾਰ ਆਪਣੇ ਜਿਹੜੇ ਰੱਖੇ ਆ, ਪਰ ਖੰਡੇ ਦੀ ਧਾਰ ਵਿੱਚੋਂ ਪ੍ਰਗਟਿਆ ਇਹ ਪੰਥ ਖਾਲਸਾ, ਉਹ ਤਾਂ ਆਪਣੇ ਬੋਲ ਪਗਾ ਗਿਆ ਜਿਨ੍ਹਾਂ ਨੇ ਉਹ ਪੌਲ ਛਕੀ, ਪਰ ਜਿਹੜੇ ਅਜੇ ਤੱਕ ਉਹ ਖੰਡੇ ਦੀ ਪੌਲ ਨਹੀਂ ਲੈ ਸਕੇ, ਜੋ ਇਸ ਥਾਂ ਦੇ ਉੱਤੇ ਆ ਕੇ ਵੀ ਸਮਝ ਨਹੀਂ ਸਕੇ ਕਿ ਅਨੰਦਪੁਰ ਸਾਹਿਬ ਆਏ ਆ ਤਾਂ ਇੱਥੋਂ ਪ੍ਰਾਪਤ ਕੀ ਕਰਕੇ ਜਾਣਾ। ਉਹ ਕਦੋਂ ਅਨੰਦਪੁਰ ਸਾਹਿਬ ਆਉਂਦੇ ਤਾਂ ਹਰ ਸਾਲ ਆ, ਪਰ ਅਨੰਦਪੁਰ ਸਾਹਿਬ ਵੱਲ ਮੂੰਹ ਕਦੋਂ ਹੋਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.